ਸਤਿ ਸ਼੍ਰੀ ਅਕਾਲ, Punjabi JK24x7 news ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆਈ। ਦੱਸਿਆ ਜਾ ਰਿਹਾ ਕਿ 26 ਜਨਵਰੀ ਨੂੰ ਅੰਮ੍ਰਿਤਸਰ ਵਿਖੇ ਬਾਬਾ ਭੀਮ ਰਾਓ ਅੰਬੇਡਕਰ ਦੇ ਬੁੱਤ ਨਾਲ ਕੀਤੀ ਬੇਅਦਬੀ ਨੂੰ ਲੈ ਕੇ ਅੱਜ ਗੁਰਦਾਸਪੁਰ ਵਿੱਚ ਹੀ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਸਰਕਾਰਾਂ ਦੇ ਖਿਲਾਫ ਅਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਇੱਕ ਸਮਾਜਿਕ ਭਾਈਚਾਰੇ ਸਾਂਝ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈ ਅਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਏਜੰਸੀਆਂ ਇਹਨਾਂ ਪਿੱਛੇ ਹਨ, ਉਹਨਾਂ ਨੂੰ ਨੰਗਾ ਕਰਨਾ ਚਾਹੀਦਾ ਹੈ, ਜੋ ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦੇ ਹਨ। ਅਤੇ ਉਹਨਾਂ ਨੇ ਕਿਹਾ ਕਿ ਇਹ ਇੱਕ ਦਲਿਤ ਸਮਾਜ ਦੀ ਆਸਥਾ ਨਾਲ ਛੇੜਛਾੜ ਕੀਤੀ ਗਈ ਹੈ, ਜੋ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਸ ਮੌਕੇ ਬਾਬਾ ਭੀਮ ਰਾਓ ਅੰਬੇਡਕਰ ਦੇ ਨੂੰ ਮੰਨਣ ਵਾਲੇ ਜੋ ਧਾਰਮਿਕ ਅਤੇ ਸਮਾਜਿਕ ਸੰਸਥਾ ਦੇ ਆਗੂਆਂ ਵੱਲੋਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਆਓ ਉਹ ਵੀ ਸੁਣਦੇ ਹਾਂ।
ਬਾਬਾ ਨਾਭਾ ਦਾਸ ਸ਼ਕਤੀ ਅਮਰ ਹੈ। हम सब एक हैं। एक हैं, एक हैं। ਹਾਲੇਲੂਇਆ। ਵਾਲਮੀਕ ਸ਼ਕਤੀ।
ਘਰ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਸਟੈਚੂ ਦੇ ਉੱਪਰ ਕੀਤੇ ਗਏ ਹਮਲੇ ਦੇ ਰੋਸ ਵਜੋਂ ਬਾਬਾ ਭੀਮ ਰਾਓ ਅੰਬੇਦਕਰ ਨੂੰ ਮੰਨਣ ਵਾਲੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੇ ਸਾਂਝੇ ਤੌਰ ਤੇ ਅੱਜ ਗੁਰਦਾਸਪੁਰ ਵਿੱਚ ਰੋਸ ਮਾਰਚ ਕੱਢਿਆ ਅਤੇ ਜੰਮ ਕੇ ਸਰਕਾਰਾਂ ਦੇ ਖਿਲਾਫ ਪ੍ਰਦਰਸ਼ਨ ਕਰ ਨਾਅਰੇਬਾਜ਼ੀ ਕੀਤੀ, ਭੜਾਸ ਕੱਢੀ।
ਗੁਰਦਾਸਪੁਰ ਡਿਪੂ ਹੋਲਡਰ ਯੂਨੀਅਨ ਜ਼ਿਲ੍ਹਾ ਪ੍ਰਧਾਨ। ਜਿਹੜੀ 26 ਜਨਵਰੀ ਨੂੰ ਘਟਨਾ ਹੋਈ ਆ, ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਬੁੱਤ ਤੋੜਿਆ ਗਿਆ ਹੈ, ਉਹਦੇ ਸਬੰਧ ਦੇ ਵਿੱਚ ਅੱਜ ਆਪਾਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਉਹ ਕਰ ਰਹੇ ਹਾਂ। ਅਸੀਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਦੋਂ ਉਹ ਬੰਦਾ ਆਪਣੇ ਪੌੜੀ ਲਾ ਕੇ ਚੜ੍ਹਿਆ, ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਉਹਨੇ ਹਥੌੜੇ ਮਾਰੇ, ਉਦੋਂ ਜਿਹੜਾ ਪ੍ਰਸ਼ਾਸਨ ਸੀਗਾ ਉਹ ਕਿੱਥੇ ਸੀਗਾ? ਇਹੋ ਜਿਹੇ ਲੱਖ ਲਾਹਨਤ ਇਹੋ ਜਿਹੇ ਪ੍ਰਸ਼ਾਸਨ ਦੇ, ਲੱਖ ਲਾਹਨਤ ਇਹੋ ਜਿਹੀ ਸਰਕਾਰ ਦੇ ਵੀ ਜਿਹੜਾ ਸਾਡੇ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਉਹ ਹਥੌੜੇ ਮਾਰਿਆ, ਉਹ ਹਥੌੜੇ ਜਿਹੜੇ ਉਹਦੇ ਉੱਤੇ ਨਹੀਂ ਵੱਜੇ, ਉਹ ਸਾਡੇ ਦਿਲਾਂ ਤੇ ਵੱਜੇ ਆ। ਇਸ ਕਰਕੇ ਅਸੀਂ ਸਰਕਾਰ ਨੂੰ
ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
जो हमसे टकराएगा,
ਚੂਰ ਚੂਰ ਹੋ ਜਾਏਗਾ।
ਗੁਰੂ ਵਾਲਮੀਕ ਸ਼ਕਤੀ ਰਵਿਦਾਸ ਸ਼ਕਤੀ
ਅਮਰ ਰਹੇ। ਅਮਰ ਰਹੇ। ਇਸ ਕਰਕੇ ਇਹ ਸਰਕਾਰਾਂ ਜਿਹੜੀਆਂ ਨੇ, ਇਹਨਾਂ ਦੀ ਫੇਲੀਅਰ ਆ। ਇਸ ਬੰਦੇ ਦੇ ਮਗਰ ਪੂਰਾ ਏਜੰਸੀਆਂ ਦਾ ਹੱਥ ਵਾ, ਕਿਉਂਕਿ ਉਹ ਬੰਦਾ ਜਿਹੜਾ ਇਹ ਕਹਿ ਰਹੇ ਆ ਵੀ ਉਹ ਵੀ ਦਲਿਤ ਸਮਾਜ ਦਾ ਬੰਦਾ ਸੀਗਾ। ਹਾਂ, ਹੋ ਸਕਦਾ ਉਹ ਦਲਿਤ ਸਮਾਜ ਦਾ ਬੰਦਾ, ਪਰ ਉਹਦੇ ਪਿੱਛੇ ਬੜੀ ਤਗੜੀ ਸਾਜ਼ਿਸ਼ ਆ ਇਹਨਾਂ ਸਰਕਾਰਾਂ ਦੀ, ਇਹਨਾਂ ਏਜੰਸੀਆਂ ਦੀ ਬੜੀ ਤਗੜੀ ਸਾਜ਼ਿਸ਼ ਆ। ਇਸ ਕਰਕੇ ਅਸੀਂ ਆਪਣੇ ਸਮਾਜ ਵੱਲੋਂ ਇਹ ਸਰਕਾਰਾਂ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਉਹ ਸਮਾਂ ਨਹੀਂ ਰਹਿ ਗਿਆ, ਹੁਣ ਸਮਾਂ ਜਿਹੜਾ ਬਹੁਤ ਨੇੜੇ ਆ। ਜਿਹੜੇ ਆਪਣੇ ਸਾਡੇ ਲੋਕ ਨੇ, ਉਹ ਆਪਣੇ ਹੱਕ ਨੂੰ ਪਛਾਣ ਕੇ ਆਪਣਾ ਜਿਹੜਾ ਵਾ ਉਹ ਵੱਖਰਾ ਨੇਤਾ ਚੁਣਨ ਕਰਨਗੇ, ਜਿਹੜਾ ਕਿ ਸਾਡੀ ਉਹ ਗੱਲ ਕਰ ਸਕੇ। ਇਸ ਕਰਕੇ ਮੈਂ ਫੇਰ ਦੁਬਾਰਾ ਇਹ ਗੱਲ ਕਹਿਣਾ ਚਾਹੁੰਦਾ, ਲੱਖ ਲਾਹਨਤ ਆ ਇਹੋ ਜਿਹੇ ਸਰਕਾਰਾਂ ਦੇ ਜਿਨ੍ਹਾਂ ਨੇ ਸਾਡੇ ਮਤਲਬ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਜਿਹੜਾ ਹਮਲਾ ਕਰਵਾਇਆ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ।
ਦਾਸ ਦਾ ਨਾਮ ਹੈਗਾ ਗਗਨ ਕਰਲੂਪੀਆ, ਸ਼ਹਿਰੀ ਗੁਰੂ ਰਵਿਦਾਸ ਸਭਾ ਦਾ ਪ੍ਰਧਾਨ ਆ ਮੈਂ। ਮੇਰੇ ਨਾਲ ਤਰਲੋਕ ਕਲੂਪੀਆ ਜੀ ਮੂਲ ਨਿਵਾਸੀ ਸੰਘ ਦੇ, ਵਾਲਮੀਕੀ ਸਭਾ ਦੇ ਮਨੀਸ਼ ਸਾਹਿਬ ਜੀ, ਰਜੇਸ਼ ਖੋਸਲਾ ਨੀਲਾ ਪ੍ਰਧਾਨ ਜੀ।
ਕੀ ਕਾਰਨ ਹੈ ਜਿਹੜਾ ਤੁਸੀਂ ਅੱਜ ਰੋਸ?
ਦੇਖੋ, ਉਦੋਂ 26 ਜਨਵਰੀ 3 ਦਿਨ ਉਹ ਸਾਰਾ ਸੰਵਿਧਾਨ ਨਿਰਮਾਤਾ ਨੂੰ ਸਾਰੇ ਮੰਨਣ ਡੇ ਸੀ। ਜਿਹੜੇ ਅੰਮ੍ਰਿਤਸਰ 'ਚ ਉਹਨਾਂ ਦੀ ਮੂਰਤੀ ਨੂੰ ਹਥੌੜੇ ਵੱਜੇ ਆ, ਉਹ ਉਹਦੇ ਸਿਰ ਤੇ ਹਥੌੜੇ ਨਹੀਂ ਵੱਜੇ, ਸਾਡੇ ਸਮਾਜ ਦੇ ਸਿਰ ਤੇ ਹਥੌੜੇ ਵੱਜੇ ਆ। ਇਸ ਕਰਕੇ ਅਸੀਂ ਪ੍ਰੋਟੈਸਟ ਜਿਹੜਾ ਉਲੀਕਿਆ ਵਾ ਗੁਰਦਾਸਪੁਰ ਦੇ ਵਿੱਚ ਤਰਲੋਕ ਕਲੂਪੀਆ ਜੀ ਦੇ ਨਾਲ ਲੈ।
ਕਿਹਨੂੰ ਉਹਦਾ ਦੋਸ਼ ਮੰਨਦੇ ਹੋ?
ਦੋਸ਼ ਮਹਾਰਾਜ, ਦੋਸ਼ ਹੈ ਸਰਕਾਰਾਂ ਦਾ ਹੀ ਹੈ, ਸਰਕਾਰਾਂ ਹੀ ਕਰਾਉਣ ਡੀਆਂ, ਹੋਰ ਕੌਣ ਕਰਾਉਣ ਡਿਆ ਵਾ? ਆ ਵੇਖੋ, ਦਿਨ ਰਾਤ ਦੰਗੇ ਹੋਣ ਡੇ ਆ। ਉਹ ਜਿਹੜਾ ਜਿਹਦੇ ਤੇ ਆਪਣਾ ਜਿਹਨੇ ਮੂਰਤੀ ਤੋੜੀ ਆ ਤੇ ਇਹ ਸਰਕਾਰ ਦੱਸਦੀ ਕਿਉਂ ਨਹੀਂ, ਕਿੱਥੋਂ ਚੱਲਣ ਡਿਆ? ਮੰਗ ਸਾਡੀ ਇਹੋ ਹੀ ਆ ਵੀ ਉਹਨੂੰ ਅੰਦਰ ਕੀਤਾ ਗਿਆ, ਉਹਤੇ ਐਨਐਸਏ ਲਾਇਆ ਜਾਏ।
ਐਨਐਸਏ ਲੱਗ ਗਿਆ।
ਐਨਐਸਏ ਲੱਗ ਗਿਆ ਤੇ ਬਸ ਉਹਦੇ ਜਿਹੜੀ ਪਿੱਛੇ ਜਿਹੜੀਆਂ ਹੱਥ ਚੱਲਣ ਡਿਆ, ਉਹਨਾਂ ਤੇ ਪਕੜਿਆ ਜਾਏ ਤੇ ਬਾਹਰ ਲਿਆਂਦਾ ਜਾਏ ਵੀ ਕਿਹੜੇ ਕਾਰਕੁਨਾਂ ਜਿਹੜੇ ਆ ਜਿਨ੍ਹਾਂ ਨੇ ਪ੍ਰੋਗਰਾਮ ਆਪਣਾ ਲਿਖਿਆ ਵਾ।
ਹਾਂ, ਤੁਹਾਡਾ ਕਿਹੜੀ ਸੰਸਥਾ ਹੈ?
ਮੈਂ ਜੇਪੀ ਭਗਤ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਗੁਰਦਾਸਪੁਰ। ਅੱਜ ਦਾ ਜਿਹੜਾ ਇਹ ਇਕੱਠ ਹੈ, ਇਹ ਜਿਹੜੀ 26 ਜਨਵਰੀ ਨੂੰ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਦੇ ਬੁੱਤ ਨੂੰ ਜਿਹੜਾ ਅਪਮਾਨਿਤ ਕੀਤਾ ਗਿਆ, ਸੰਵਿਧਾਨ ਜਲਾਇਆ ਗਿਆ, ਲੋਕਾਂ ਦੇ ਅੰਦਰ, ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਜਿਹੜਾ ਰੋਸ ਉਤਪੰਨ ਹੋਇਆ, ਉਸ ਰੋਸ ਨੂੰ ਅੱਜ ਪ੍ਰਦਰਸ਼ਨ ਕਰ ਰਹੇ ਨੇ ਵੀ ਇਦਾਂ ਕਿਉਂ ਕੀਤਾ ਗਿਆ।
ਪਹਿਲਾਂ ਹੋਣਾ ਚਾਹੀਦਾ ਸੀ ਪਰ ਲੇਟ ਹੋਇਆ, ਇਹਦਾ ਕੀ ਕਾਰਨ ਆ ਗਿਆ?
ਨਹੀਂ, ਲੇਟ ਨਹੀਂ ਹੈਗਾ, ਅਜੇ ਕੁਝ ਦਿਨ ਮਤਲਬ ਵਾਪਰੇ ਨੇ। ਜਥੇਬੰਦੀਆਂ ਨੂੰ ਗੱਲ ਵਿਚਾਰ ਕਰਦਿਆਂ, ਪ੍ਰੋਗਰਾਮ ਬਣਾਉਂਦਿਆਂ ਥੋੜੀ ਮਤਲਬ ਦੇਰ
ਕੀ ਮੰਗ ਰੱਖੀ ਆ ਅੱਜ ਦੇ ਪ੍ਰੋਟੈਸਟ ਦੇ ਵਿੱਚ?
ਅੱਜ ਦੀ ਇਹੀ ਮੰਗ ਹੈ ਮੇਨ ਵੀ ਜਿਹੜੇ ਮਤਲਬ ਅਪਰਾਧੀ ਨੇ, ਜੋ ਦੋਸ਼ੀ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਤਾਂ ਜੋ ਅਗਾਂਹ ਤੋਂ ਬਾਬਾ ਸਾਹਿਬ ਦੀ ਮੂਰਤੀ ਜਾਂ ਕਿਸੇ ਵੀ ਰਹਿਬਰ ਨੂੰ ਅਪਮਾਨਿਤ ਕਰਨ ਦੀ ਜੁਰਤ ਨਾ ਕਰ ਸਕੇ।
ਜਾਓਗੇ?
ਮੈਂ ਜੇਪੀ ਸਿੰਘ ਖਰਲਾਂ ਵਾਲਾ, ਸ਼ਹਿਰ ਸਭਾ ਦਾ ਪ੍ਰੈਜ਼ੀਡੈਂਟ। ਮੈਂ ਅੱਜ ਦੇ ਇਸ ਵਿਸ਼ੇ ਤੇ ਕਹਿਣਾ ਚਾਹੁੰਦਾ ਕਿ ਭੀਮ ਰਾਓ ਅੰਬੇਡਕਰ ਸਾਹਿਬ ਦਾ ਜਿਹੜਾ 26 ਜਨਵਰੀ ਨੂੰ ਉਹਨਾਂ ਦੇ ਬੁੱਤ ਨੂੰ ਜਿਹੜਾ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਜਦ ਕਿ ਉਸ ਦਿਨ ਮਾਨ ਸਨਮਾਨ ਦਾ ਦਿਨ ਸੀਗਾ। ਉਹਦੇ ਪਿੱਛੇ ਕੁਝ ਇਦਾਂ ਦੀਆਂ ਤਾਕਤਾਂ ਹੋਣਗੀਆਂ, ਉਸ ਬੰਦੇ ਦਾ ਇੰਨਾ ਦਿਮਾਗ ਨਹੀਂ ਹੈਗਾ। ਉਸ ਤਾਕਤਾਂ ਜਿਹੜੀਆਂ ਉਹਨਾਂ ਨੇ ਇਹ ਜਿਹੜਾ ਕਾਂਡ ਕਰਾਇਆ, ਇਹ ਨਿੰਦਣਯੋਗ ਆ, ਕਿਉਂਕਿ ਭੀਮ ਰਾਓ ਅੰਬੇਡਕਰ ਸਾਹਿਬ ਨੂੰ ਦੁਨੀਆ ਦੇ ਵਿੱਚ ਮੰਨਿਆ ਜਾਂਦਾ ਪਿਆ। ਉਹ ਇੱਕ ਇਕੱਲੇ ਕਿਸੇ ਵੀ ਸਮਾਜ ਵਾਸਤੇ ਉਹਨਾਂ ਕੰਮ ਨਹੀਂ ਕੀਤਾ, ਸਮੂਹ ਭਾਈਚਾਰੇ ਵਾਸਤੇ। ਜਿੰਨੇ ਵੀ ਧਰਤੀ ਦੇ ਇਸ ਲੋਕ ਰਹਿੰਦੇ ਨੇ, ਉਹ ਕਿਸੇ ਵੀ ਧਰਮ ਜਾਤੀ ਨਾਲ ਸੰਬੰਧ ਰੱਖਦੇ ਹੋਣ, ਉਹਨਾਂ ਨੇ ਸਾਰਿਆਂ ਦੀ ਆਜ਼ਾਦੀ ਦੀ ਗੱਲ ਕੀਤੀ ਆ, ਸੁਤੰਤਰਤਾ ਦੀ ਗੱਲ ਕੀਤੀ ਆ, ਅਗਾਂਹ ਵਧਣ ਵਾਸਤੇ ਗੱਲ ਕੀਤੀ ਆ, ਬਰਾਬਰਤਾ ਦੀ ਗੱਲ ਕੀਤੀ ਆ। ਇਸ ਕਰਕੇ ਇਹੋ ਜਿਹੇ ਬੰਦੇ ਨੂੰ ਅੰਦਰੋਂ ਅੰਦਰੀ ਨਫ਼ਰਤ ਕਰਨਾ ਸਾਡੇ ਦੇਸ਼ ਦੇ ਲੋਕਾਂ ਵਾਸਤੇ ਬਹੁਤ ਮਾੜੀ ਗੱਲ ਆ, ਬੁਰੀ ਗੱਲ ਆ। ਇਸ ਬੰਦੇ ਨੂੰ ਤੇ ਸਾਨੂੰ ਅੱਖਾਂ ਤੇ ਬਿਠਾਉਣਾ ਚਾਹੀਦਾ।
ਨਹੀਂ ਪਰ ਸਰ, ਉਹ ਬੰਦੇ ਨੂੰ ਤਾਂ ਫੜ ਲਿਆ, ਪਰ ਫੇਲੀਅਰ ਨਹੀਂ ਹੈਗੀ ਇੱਕ ਪਾਸੇ ਗਣਤੰਤਰ ਦਿਵਸ ਦਾ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟ ਸੇ। ਪੇਜ ਨੂੰ ਲਾਈਕ, ਕਮੈਂਟ ਅਤੇ ਫਾਲੋ ਕਰਨਾ ਨਾ ਭੁੱਲਣਾ। ਧੰਨਵਾਦ।